ਮੇਰਾ ਨਾਮ ਗੁਰਸੇਵਕ ਸਿੰਘ ਆ।
ਹਾਂਜੀ ਭਾਜੀ।
ਇਹ ਭਾਟੀਆ ਮਾਰਕੀਟ ਆ।
ਹਾਂਜੀ।
ਬਸ ਸਟੈਂਡ ਦੇ ਕੋਲ।
ਹਾਂਜੀ, ਕੀ ਗੱਲ ਹੋਈ?
ਜਦੋਂ ਸਵੇਰ ਮੈਂ 7 ਵਜੇ ਆਇਆ ਤੇ ਬਾਹਰਲਾ ਲੌਕ ਜਿਹੜਾ ਸੀ ਉਹ ਟੁੱਟਾ ਹੋਇਆ ਸੀ, ਦਰਵਾਜ਼ਾ ਖੁੱਲ੍ਹਾ ਸੀ। ਥੱਲੇ ਸਾਡੇ ਇੱਕ ਮੋਚੀ ਬੈਠਦਾ, ਉਹਨੂੰ ਮੈਂ ਪੁੱਛਿਆ, ਮੈਂ ਕਿਹਾ ਯਾਰ ਮਾਰਕੀਟ ਦਾ ਅੱਜ ਜੰਦਰਾ ਕਿਵੇਂ ਟੁੱਟਾ ਪਿਆ? ਉਹ ਕਹਿੰਦਾ ਕੋਈ ਰਾਤ ਤੁਹਾਡਾ ਬੰਦਾ ਆਇਆ ਹੋਊਗਾ, ਸ਼ਾਇਦ ਟੁੱਟ ਗਿਆ ਹੋਵੇਗਾ। ਅਤੇ ਜਦੋਂ ਮੈਂ ਉੱਪਰ ਆਇਆ ਤਾਂ ਉੱਪਰ ਦੇਖਿਆ ਵੀ ਸਾਰੇ ਜੰਦਰੇ ਟੁੱਟੇ ਹੋਏ ਸੀ।
ਕਿੰਨੇ ਕੁ ਦੁਕਾਨਾਂ ਦੇ ਤਾਲੇ ਜੇ?
ਇਹ ਹੈਗੀਆਂ ਸੀ ਚਾਰ ਪੰਜ ਦੁਕਾਨਾਂ ਸੀ।
ਅੱਛਾ, ਕਾਹਦੀ ਕਾਹਦਾ ਕੰਮ ਸੀ ਦੁਕਾਨਾਂ ਦਾ?
ਇੱਥੇ ਕੋਈ ਫੋਟੋਗ੍ਰਾਫਰੀ ਦਾ ਕੰਮ ਕਰਦਾ, ਕੋਈ ਸਿਕਿਉਰਿਟੀ ਦਾ ਕੰਮ ਕਰਦਾ, ਕੋਈ ਕੰਪਿਊਟਰ ਕੰਪਾਟਰ ਠੀਕ ਕਰਦੇ ਨੇ।
ਹੋਰ ਦੁਕਾਨ ਜਿਹੜੇ ਤੋੜ ਕੇ ਕੋਈ ਸਮਾਨ ਸਮੂਨ ਵੀ ਚੋਰੀ ਕੀਤਾ ਗਿਆ ਜੀ ਉਹਨਾਂ ਦਾ?
ਆਹ ਸਮਾਨ ਅੰਦਰੋਂ ਕਾਫੀ ਚਲਾ ਗਿਆ।
ਠੀਕ ਹੈ।
ਕਟਰ ਕੁਟਰ ਪਏ ਸੀ ਉੱਧਰੋਂ। ਸਾਡੇ ਦਫ਼ਤਰ ਦੇ ਵਿੱਚ ਗਾਰਡਾਂ ਦੀ ਪੇਮੈਂਟ ਇਕੱਠੀ ਕੀਤੀ ਹੋਈ ਸੀ, ਉਹ ਪਈ ਸੀ, ਨਾਲ ਕੁਛ ਹੋਰ ਸਮਾਨ ਸੀ ਕੋਈ ਜ਼ਰੂਰੀ।
ਤੇ ਕੁਝ ਪਤਾ ਨਹੀਂ ਲੱਗਾ ਕਿੰਨੇ ਕੁ ਨਕਦੀ ਵੀ ਕੋਈ?
ਨਕਦੀ ਵੀ ਚੋਰੀ ਹੋਈ ਜੀ?
ਨਗਦੀ ਚੋਰੀ ਹੋਈ ਹੈ।
ਕਿੰਨੀ ਕੁ ਹੋਈ ਹੈ ਜੀ?
60-65 ਹਜ਼ਾਰ ਦੇ ਤਕਰੀਬਨ ਹੈਗਾ।
ਅੱਛਾ, ਟੋਟਲ ਸਾਰਾ ਨੁਕਸਾਨ ਕਿੰਨਾ ਕੁ ਹੋ ਗਿਆ ਹੋਊ?
ਟੋਟਲ ਸਾਡਾ ਤਾਂ 2.5-3 ਲੱਖ ਦਾ ਨੁਕਸਾਨ ਹੈ, ਤਿੰਨ ਤੋਂ ਵੀ ਉੱਪਰ ਹੋਵੇਗਾ ਸ਼ਾਇਦ।
ਸਾਰੀਆਂ ਦੁਕਾਨਾਂ ਦਾ ਇਕੱਲਾ ਤੁਹਾਡਾ ਤੇ ਦੂਜੀਆਂ ਦੁਕਾਨਾਂ ਦਾ ਅੱਡ?
ਨਹੀਂ ਨਹੀਂ, ਉਹ ਸਾਡਾ। ਦੂਜੀਆਂ ਦਾ ਅੱਡ ਹੈ ਜੀ।
ਹੁਣ ਇਸ ਬਾਰੇ ਪੁਲਿਸ ਨੂੰ ਕੰਪਲੇਂਟ ਕਰਤੀ ਤੁਹਾਡੇ ਵੱਲੋਂ?
ਹਾਂਜੀ, ਪੁਲਿਸ ਨੂੰ ਕੰਪਲੇਂਟ ਕੀਤੀ, ਹੁਣ ਅੱਗੇ ਜਿਹੜੀ ਕਾਰਵਾਈ ਹੋਏਗੀ ਦੇਖੀ ਜਾਏਗੀ।
ਤੇ ਕੀ ਕਹਿੰਦੇ, ਉਹਨਾਂ ਨੇ ਕੀ ਆਸ਼ਵਾਸਨ ਦਵਾਇਆ ਜੀ?
ਹੁਣ ਆਸ਼ਵਾਸਨ ਇਹੋ ਹੀ ਦਵਾਇਆ ਉਹਨਾਂ ਵੀ ਹੁਣ ਅਸੀਂ ਦੇਖਦੇ ਹਾਂ, ਕੁਛ ਲੱਭਦੇ ਹਾਂ।
ਇੱਥੇ ਕੋਈ ਚੌਂਕੀ ਚੁੰਕੀਦਾਰ ਰਾਤ ਨੂੰ ਰੱਖਿਆ ਨਹੀਂ ਹੁੰਦਾ?
ਨਹੀਂ ਨਹੀਂ, ਚੌਕੀਦਾਰ ਕੋਈ ਨਹੀਂ ਹੈਗਾ ਜੀ।
ਕੋਈ ਨਹੀਂ ਹੈ।
ਨਹੀਂ ਨਹੀਂ।
ਭਾਟੀਆ ਮਾਰਕੀਟ ਚੋਰੀ ਹੋਈ ਹੈ ਜੀ ਤੇ ਆਪਾਂ ਵੈਰੀਫਾਈ ਕਰ ਰਹੇ ਹਾਂ, ਬਣਦੀ ਕਾਰਵਾਈ ਕਰਾਂਗੇ।
ਸਰ, ਕਿੰਨੀਆਂ ਕੁ ਸਰ ਦੁਕਾਨਾਂ ਤੇ ਵੈਸੇ ਪਤਾ ਲੱਗਾ ਚੋਰੀ ਦਾ?
ਬਸ ਚਾਰ ਦੁਕਾਨਾਂ ਹੈ ਜੀ, ਇੱਕ ਮੇਨ।
ਤਾਲੇ ਤੂਲੇ ਕਾਫੀ ਤੋੜੇ ਗਏ।
ਹਾਂ, ਬਸ ਚਾਰ ਦੁਕਾਨਾਂ ਦੇ ਤਾਲੇ ਤੋੜੇ ਆ ਤੇ ਉਹਨਾਂ ਦੀ ਇੱਕ ਦੁਕਾਨ 'ਚ ਚੋਰੀ ਹੋਈ, ਬਾਕੀ ਤਾਂ ਦੇ ਤਾਲੇ ਤੋੜੇ ਆ।
ਸਰ, ਵੈਰੀਫਾਈ ਕੀਤਾ ਜਾ
ਤੇ ਹਾਂ, ਵੈਰੀਫਾਈ ਕਰ ਰਹੇ ਹਾਂ ਜੀ, ਬਣਦੀ ਕਾਰਵਾਈ ਕਰਾਂਗੇ।
ਸਰ, ਦੁਕਾਨ ਵਾਲਾ ਕੋਈ ਚੌਂਕੀ ਚੁੰਕੀਦਾਰ ਐਸਾ ਕੋਈ ਹੈ ਨਹੀਂ ਸੀ ਉੱਥੇ?
ਨਹੀਂ, ਕੋਈ ਚੌਕੀਦਾਰ ਨਹੀਂ ਰੱਖਿਆ ਇਹਨਾਂ ਨੇ ਜੀ ਉੱਥੇ।
ਅੱਛਾ, ਕਿੰਨਾ ਕੁ ਨੁਕਸਾਨ ਹੋ ਗਿਆ ਹੋਇਆ ਇਹਨਾਂ ਦਾ?
ਉਹ ਇਹ ਕਹਿ ਰਹੇ ਆ ਜੀ ਇੱਕ 62,000 ਰੁਪਇਆ ਆ ਸਮਥਿੰਗ ਤੇ ਕੁਛ ਇੱਕ ਦੀ ਮੁੰਦੀ ਹੈ ਸੋਨੇ ਦੀ। ਵੈਰੀਫਾਈ ਕਰ ਲੈਂਦੇ ਹਾਂ, ਜੋ ਹੋਏਗਾ ਬਣਦੀ ਕਾਰਵਾਈ ਕਰ ਦਾਂਗੇ।
ਠੀਕ। ਠੀਕ ਜੀ।